Sant Ishar Singh ji ਮਹਾਰਾਜ ਇਸ ਵੀਡੀਓ ਦੇ ਵਿੱਚ ਦੱਸਦੇ ਹਨ ਕਿ ਸਤਸੰਗੀ ਪੁਰਸ਼ ਨੂੰ ਪੂਰਾ ਪੂਰਾ ਲਾਭ ਕਿਸ ਤਰ੍ਹਾਂ ਮਿਲ ਸਕਦਾ ਹੈ, ਇਸ ਦੇ ਕਿਹੜੇ ਅਸੂਲ ਹਨ। ਮਹਾਂਪੁਰਖ ਦੱਸਦੇ ਹਨ ਕਿ ਮਾਨੁਖ ਤਨ ਦੇ ਸਰੀਰ ਦੇ ਅੰਦਰ ਕੀ ਚੀਜ਼ ਹੈ ਜਿਸ ਕਰਕੇ ਇਸ ਦੇ ਅੰਦਰ ਨਾਮ ਨਹੀਂ ਵਸਦਾ, ਕਿੰਨੇ ਪ੍ਰਕਾਰ ਦੇ ਸਰੋਤੇ ਹਨ, ਇਹਨਾਂ ਵਿੱਚੋਂ ਕਿਹੜੇ ਬੈਸਟ ਹਨ, ਨਾਲ ਹੀ ਮਾਨੁਖ ਤਨ ਦੀ ਇਤਨੀ ਮਹਿਮਾ ਵਡਿਆਈ ਕਿਉਂ ਹੈ। ਮਹਾਂਪੁਰਖ ਇਸ ਦੇ ਵੀ ਕਈ ਐਗਜ਼ਾਮਪਲਸ ਦੇ ਕੇ ਸਮਝਾਉਂਦੇ ਹਨ। ਸਾਧ ਸੰਗਤ ਜੀ, ਇਸ ਸਾਰੇ ਸਵਾਲਾਂ ਦੇ ਜਵਾਬ ਸੁਣੋ ਖੁਦ ਪੂਰਨ ਬ੍ਰਹਮ ਗਿਆਨੀ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਪਾਸੋਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਨਾਲ ਹੀ ਕਮੈਂਟ ਕਰਕੇ ਦੱਸਿਓ ਆਪ ਹੋਰ ਕਿਹੜੇ ਮਹਾਂਪੁਰਖਾਂ ਦੀ ਵੀਡੀਓ ਸੁਣਨਾ ਚਾਹੁੰਦੇ ਹੋ। ਹੁਣ ਵੀਡੀਓ ਸ਼ੁਰੂ ਕਰਦੇ ਹਾਂ ਜੀ।
ਸ਼ਰਧਾ, ਨਿਰਮਾਣਤਾ, ਚਿੱਤ ਦੀ ਇਕਾਗਰਤਾ, ਇਹ ਤਿੰਨ ਸੁਨਹਿਰੀ ਅਸੂਲ ਸਤਸੰਗੀ ਪੁਰਸ਼ ਨੂੰ ਧਾਰਨ ਕਰਕੇ ਪੂਰਾ ਪੂਰਾ ਲਾਭ ਉਠਾਉਣ ਵਾਸਤੇ ਮਦਦਗਾਰ ਹਨ। ਸ਼ਰਧਾ ਕਹੀਏ ਗੁਰੂ ਬਚਨਾਂ ਤੇ ਸੌ ਫੀਸਦੀ ਵਿਸ਼ਵਾਸ ਹੋਣਾ, ਠੀਕ ਪਰ ਮੇਰੇ ਫਾਇਦੇ ਵਾਸਤੇ ਸ਼ਰਧਾ। ਨਿਰਮਾਣਤਾ ਛੇ ਕਿਸਮ ਦਾ ਮਾਣ, ਰਾਜ ਮਦ, ਹਕੂਮਤ ਮਦ, ਰੂਪ ਮਦ, ਧਨ ਮਦ, ਵਿੱਦਿਆ ਮਦ ਆਦਿ ਹੋਰ ਕਈ ਕਿਸਮ ਦਾ ਮਦ ਜਿਹੜਾ ਇਹਦੇ ਚਿੱਤ ਵਿੱਚ ਹੈ, ਉਸ ਨੂੰ ਚਿੱਤ ਵਿੱਚੋਂ ਕੱਢੋ। ਨਿਰਮਾਣਤਾ ਵਿੱਚ ਆਉਣਾ, ਕਿਉਂਕਿ ਜਿਸ ਬਰਤਨ ਵਿੱਚ ਜ਼ਹਿਰ ਪਿਆ ਹੋਵੇ ਉਹਦੇ ਵਿੱਚ ਅੰਮ੍ਰਿਤ ਪਾਉਣ ਦੀ ਇੱਛਾ ਰੱਖਦੇ ਹੋ ਤਾਂ ਵਿਹ ਨੂੰ ਕੱਢ ਦਿਓ ਤਾਂ ਕਿ ਅੰਮ੍ਰਿਤ ਨਿਵਾਸ ਕਰੇ। ਮਨ ਰੂਪੀ ਬਰਤਨ ਹੈ, ਇਹਦੇ ਵਿੱਚ ਕਈ ਕਿਸਮ ਦਾ ਜੋ ਮਦ ਕਹੀਏ ਹੰਕਾਰ ਪਿਆ ਹੋਇਆ ਹੈ, ਇਹ ਜ਼ਹਿਰ ਦਾ ਕੰਮ ਕਰਦਾ ਹੈ, ਇਹਨੂੰ ਕੱਢ ਦਿਓ, ਇਹ ਹਰੀ ਜਸ ਰੂਪੀ ਅੰਮ੍ਰਿਤ ਨਾਲ ਭਰਪੂਰ ਹੋ ਜਾਏਗਾ। ਜ਼ਹਿਰ ਮਾਰਨ ਵਾਲੀ ਚੀਜ਼ ਹੈ, ਅੰਮ੍ਰਿਤ ਅਮਰ ਕਰਨ ਵਾਲੀ। ਹਰੀ ਜਸ ਅੰਮ੍ਰਿਤ ਹੈ, ਉਹ ਦੁਰਵਾਸਨਾ ਹੈ। ਉਹ ਜਿਉਂ ਨਿਰਮਾਣਤਾ ਦੇ ਘਰ ਵਿੱਚ ਆਓ। ਤੀਸਰਾ ਚਿੱਤ ਦੀ ਇਕਾਗਰਤਾ। ਖਿਆਲ ਦਾ ਟਕਾ, ਮਨ ਬਾਹਰੋਂ ਦੌੜਦਾ, ਬਾਹਰ ਦੌੜ ਕੇ ਬਾਹਰਲੀਆਂ ਗੱਲਾਂ ਦੀ ਚੀਜ਼ ਨੂੰ ਕਿਸੇ ਨੂੰ ਦੇਖ ਕੇ ਉਹਦੀ ਕਲਪਨਾ ਕਰਨੀ ਸ਼ੁਰੂ ਕਰ, ਜਾਂ ਪਿਛਲੇ ਖਿਆਲਾਤ ਜਾਂ ਅੱਗੇ ਵਾਸਤੇ ਕੋਈ ਕਲਪਨਾ, ਮਨ ਹਰੀ ਜਸ ਨੂੰ ਜਿਸ ਵਾਸਤੇ ਆਇਆ ਭੁੱਲ ਬਹਿੰਦਾ। ਇਸ ਕਰਕੇ ਇਹਨਾਂ ਗੱਲਾਂ ਨੂੰ ਦੂਰ ਕਰਕੇ ਚਿੱਤ ਨੂੰ ਇਕਾਗਰ ਕਰਕੇ ਇਤਨਾ ਲਾਭ।
ਲਾਭ ਔਰ ਮਨ ਦੀ ਸ਼ਾਂਤੀ ਹਾਸਲ ਕਰੋ। ਸੰਤ ਮੀਤ ਸਾਵਧਾਨ ਇਕਾਗਰ ਚੀਤ, ਸਾਵਧਾਨ ਆਲਸ ਤੋਂ ਰਹਿਤ ਹੋ ਕੇ ਔਰ ਚਿੱਤ ਨੂੰ ਇਕਾਗਰ ਕਰਕੇ। ਵੈਸੇ ਮੋਟੇ ਅੱਖਰਾਂ ਦੇ ਵਿੱਚ ਦੱਸਿਆ ਵੀ ਕਈ ਕਿਸਮ ਦੇ ਸਰੋਤੇ ਹੁੰਦੇ ਨੇ। ਇੱਕ ਨੂੰ ਸੁੰਘੇ ਦੱਸਿਆ, ਇੱਕ ਨੂੰ ਖੂੰਘੇ ਦੱਸਿਆ, ਇਹਨਾਂ ਨੂੰ ਉਂਘੇ ਦੱਸਿਆ, ਇੱਕ ਨੂੰ ਚੁੰਘੇ ਦੱਸਿਆ। ਸਰੋਤਾ ਸੁਣਨ ਵਾਲਿਆਂ ਨੂੰ ਕਹਿੰਦੇ, ਘਰੋਂ ਚੱਲ ਕੇ ਆਇਆ ਸੁੰਘਾ, ਸੁੰਘਾ ਉਸ ਨੂੰ ਕਹਿੰਦੇ ਨੇ ਉੱਥੇ ਉਹ ਜਿੱਥੇ ਕਣਕ ਬੀਜੀ ਹੈ, ਖੜ ਗਿਆ, ਸੁੰਘ ਕੇ ਦੋ ਕੁ ਮਿੰਟ ਤੁਰ ਗਿਆ, ਉਹਨੂੰ ਸੁੰਘਾ ਕਹਿੰਦੇ। ਉਹ ਸਰੋਤਾ ਨਹੀਂ, ਇਹ ਸਮਝਾਉਣ ਵਾਸਤੇ ਦੱਸੀ ਹੈ, ਉਹਨੂੰ ਸੁੰਘਾ ਕਹਿੰਦੇ ਹਨ। ਪੈਰ ਦੀਵਾਨ ਵਿੱਚ ਆ ਗਿਆ, ਗੁਰੂ ਮਹਾਰਾਜ ਨਮਸਕਾਰ ਕਰਕੇ ਆਪਣੇ ਪਾਸੇ ਬੈਠ ਗਿਆ। ਫਿਰ ਥੱਕਿਆ ਥੁੱਕਿਆ ਹੁੰਦਾ ਹੈ, ਤਾਕੀਦ ਹੁੰਦੀ ਹੈ ਖਿਆਲ ਨੂੰ ਇੱਧਰ ਉੱਧਰ ਨਾ ਜਾਣ ਤੋਂ ਰੋਕ ਕੇ ਬੈਠੋ। ਅੱਖਾਂ ਮੀਟ ਕੇ ਬਹਿੰਦਾ, ਆਦਤ ਹੈ ਨਹੀਂ, ਸੁਭਾਅ ਬਣਿਆ ਨਹੀਂ, ਉਂਘਣ ਲੱਗ ਜਾਂਦਾ, ਉਂਘਾ ਉਂਘੇ ਜਾਂਦਾ, ਉਹ ਵੀ ਖਾਲੀ ਰਹਿ ਗਿਆ। ਸੋ ਉਂਘਾ, ਸੁੰਘਾ, ਉਂਘਾ। ਤੀਜੇ ਹੁੰਦੇ ਨੇ ਖੁੰਘੇ। ਜੇ ਦਿਲ ਨਾ ਲੱਗਣਾ, ਜਿਵੇਂ ਬਣਾਉਟੀ ਜਿਹੀ ਖੰਘ ਬੜਾ ਖੰਘੀ ਹੋ ਜਾਣਾ, ਉਹਨੂੰ ਖੁੰਘੇ ਕਹਿੰਦੇ। ਇਹ ਵੀ ਸਰੋਤਾ ਨਹੀਂ। ਸਰੋਤੇ ਚੁੰਘੇ ਅਸਲ ਉਹ ਹਨ ਜਿਹੜੇ ਬਿਰਤੀ ਨੂੰ ਟਿਕਾ ਕੇ ਹਰੀ ਜਸ, ਜਿਵੇਂ ਦੁੱਧ ਚੁੰਘੀਦਾ ਹੈ, ਮਾਤਾ ਦਾ ਦੁੱਧ ਬੱਚਾ ਚੁੰਘਦਾ ਹੈ, ਜਿਵੇਂ ਗੁਰਬਾਣੀ ਰੂਪੀ ਸਾਡੀ ਮਾਤਾ ਹੈ, ਅਸੀਂ ਇਸ ਦੇ ਵਿੱਚੋਂ ਹਰੀ ਜਸ ਰੂਪੀ ਦੁੱਧ ਨੂੰ ਬਿਰਤੀ ਟਿਕਾ ਕੇ ਹਰੀ ਜਸ ਕਰੋ, ਇਉਂ ਫਿਰ ਤ੍ਰਿਪਤੀ ਹਾਸਲ ਕਰੋ, ਜਿਵੇਂ ਬੱਚਾ ਆਪਣੀ ਮਾਤਾ ਦਾ ਦੁੱਧ ਚੁੰਘ ਕੇ ਤ੍ਰਿਪਤੀ ਹਾਸਲ ਕਰਦਾ। ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ, ਪ੍ਰਭੂ ਵਾਹਿਗੁਰੂ ਦੀ ਉਸਤਤ ਕਰੋ, ਆਲਸ ਤੋਂ ਸਾਵਧਾਨ ਹੋ ਕੇ ਔਰ ਚਿੱਤ ਨੂੰ ਬਾਹਰੋਂ ਰੋਕ ਕੇ, ਹਰੀ ਜਸ ਵਿੱਚ ਜੋੜ ਕੇ। ਖਿੰਡਿਆ ਔਰ ਮੈਲਾ ਮਨ ਅਤਿਅੰਤ ਦੁਖੀ ਔਰ ਅਸ਼ਾਂਤ ਹੋਇਆ ਕਰਦਾ। ਇਸ ਦੁੱਖ ਨੂੰ ਔਰ ਅਸ਼ਾਂਤੀ ਨੂੰ ਕੋਈ ਵੀ ਨਹੀਂ ਚਾਹੁੰਦਾ। ਇਕਾਗਰ ਮਨ ਸੁਖੀ ਔਰ ਸ਼ਾਂਤ ਹੋਇਆ ਕਰਦਾ। ਉਸ ਤੋਂ ਵੀ ਜ਼ਿਆਦਾ ਸਮਾਧਿਸ਼ਟ ਮਨ ਸਮਾਧੀ ਵਿੱਚ ਚਲਾ ਜਾਂਦਾ। ਜ਼ਿਆਦਾ ਇਕਾਗਰ ਮਨ ਉਦੋਂ ਜ਼ਿਆਦਾ ਸੁਖੀ ਔਰ ਸ਼ਾਂਤ ਹੁੰਦਾ। ਆਖਰੀ ਸਟੇਜ ਮਨ ਦੀ ਅਮਨ ਹੋ ਜਾਣਾ ਹੁੰਦਾ ਹੈ।
ਇਸ ਰੂਹਾਨੀ ਮਾਰਗ ਵਿੱਚ ਆਖਰੀ ਸਟੇਜ ਜੋ ਮਨ ਦੀ ਹੈ, ਅਮਨ ਹੋ ਜਾਣਾ। ਮਨ ਕੀ ਹੈ ਫੁਰਨੇ, ਸੰਕਲਪ ਵਿਕਲਪ, ਇਹਨਾਂ ਨੂੰ ਛੱਡ ਕੇ ਬਿਲਕੁਲ ਹੀ ਨਿਰਵਿਕਲਪ ਹੋ ਜਾਣਾ। ਆਤਮਾ ਦਾ ਪਰਮਾਤਮਾ ਦਾ ਸਰੂਪ ਨਿਰਵਿਕਲਪ ਹੈ, ਫਿਰ ਤਾਂ ਉਸ ਦਾ ਰੂਪ ਹੀ ਬਣ ਜਾਂਦਾ। ਤੂੰ ਤੂੰ ਕਰਦਾ ਤੂੰ ਆ ਮੁਝ ਮੇ ਰਹਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਦ ਤੇ ਖਾਂ ਇਸ ਅਵਸਥਾ 'ਚ ਪਹੁੰਚ ਜਾਂਦਾ। ਇਹ ਜਿਹਾ ਮਨ ਜਿਹੜਾ ਹੈ ਅਮਨ ਹੋਇਆ, ਉਹ ਤਾਂ ਮੁਕਤ ਦਾ ਦਾਤਾ ਬਣ ਜਾਂਦਾ। ਇਸ ਵਾਸਤੇ ਆਓ ਮਨ ਨੂੰ ਟਿਕਾ ਕੇ ਬਾਹਰੋਂ ਰੋਕ ਕੇ ਹਰੀ ਜਸ ਕਰੋ, ਤਦ ਪੂਰਾ ਪੂਰਾ ਲਾਭ। ਪਹਿਲੇ ਤਾਂ ਇਸ ਨਿਰੰਕਾਰ ਦੀ ਸ੍ਰਿਸ਼ਟੀ ਜੋ ਕਿ ਚੁਰਾਸੀ ਲੱਖ ਜੋਨ ਵਿੱਚ ਵੰਡੀ ਹੋਈ ਹੈ, ਉਹਨਾਂ ਵਿੱਚੋਂ ਮਨੁੱਖਾਂ ਦੇ ਦੁਰਲੱਭ ਲੱਖ ਚੁਰਾਸੀ ਜੋਨ ਵਿੱਚ ਉੱਤਮ ਜਨਮ ਸਮਾਨ ਤੇ ਬੜੀ ਮੁਸ਼ਕਲ ਪ੍ਰਾਪਤ ਹੋਈ। ਖਬਰ ਕਿਵੇਂ ਇਸ ਨੂੰ ਹੱਥ ਆ ਗਈ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰੇ ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਣ ਕੀ ਵਰੀਐ ਸਿਮਰਤ ਕਹਾਂ ਨਹੀਂ। ਚੁਰਾਸੀ ਲੱਖ ਜੋਨ ਕਿਤਨੀ ਹੁੰਦੀ ਹੈ? ਇੱਕ ਘੱਟ ਚੁਰਾਸੀ ਲੱਖ ਜੀਆ ਜੋਨ ਵਿੱਚੋਂ ਮਨੁੱਖਾਂ ਦੇ ਨੂੰ ਇਉਂ ਸਮਝ ਲਓ ਜਿਵੇਂ ਇੱਕ ਘੱਟ ਚੁਰਾਸੀ ਲੱਖ ਮਰੇ ਬੰਦਿਆਂ ਵਿੱਚੋਂ ਇੱਕ ਜਿਉਂਦੇ ਦੀ ਮਹਿਮਾ, ਐਨੀ ਮਨੁੱਖ ਦੀ ਮਹਿਮਾ ਉਹਨਾਂ ਵਿੱਚੋਂ ਹੈ। ਜਾਂ ਹੋਰ ਇਉਂ ਸਮਝ ਲਓ ਇੱਕ ਘੱਟ ਚੁਰਾਸੀ ਲੱਖ ਅਨਪੜ੍ਹ ਹੋਣ, ਉਹਨਾਂ ਵਿੱਚ ਇੱਕ ਪੜ੍ਹਿਆ ਹੋਵੇ, ਉਹਦੀ ਕਿੰਨੀ ਮਹਿਮਾ ਹੁੰਦੀ। ਇਸੇ ਤਰ੍ਹਾਂ ਹੀ ਇੱਕ ਘੱਟ ਚੁਰਾਸੀ ਲੱਖ ਜੀਆ ਜੂਨ ਵਿੱਚੋਂ ਮਨੁੱਖ ਦੀ ਮਹਿਮਾ ਹੈ, ਮਾਨੁਖ ਦੇਹ ਦੀ ਮਹਿਮਾ ਹੈ। ਇਸੇ ਨੂੰ ਬੜੇ ਮੁਸ਼ਕਲ ਨਾਲ ਪ੍ਰਾਪਤ ਕੀਤਾ। ਇਸਨੇ ਖਬਰ ਕਿਵੇਂ ਪਿਛਲੇ ਕਿਸੇ ਪੁੰਨ ਕਰਕੇ ਕਿਸੇ ਜੋਨੀ ਵਿੱਚ ਕੋਈ ਪੁੰਨ ਕਰਮ ਹੋ ਗਿਆ, ਉਹਦਾ ਫਲ ਇਸ ਨੂੰ ਮਿਲ ਗਈ ਹੈ। ਫਿਰ ਬਹੁਤੇ ਜੁਗ ਹਾਰੇ ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਣ ਕੀ ਵਰੀਐ ਸਿਮਰਤ ਕਹਾਂ ਨਹੀਂ।